ਘਰੀਂ ਆ ਸੁਮਿਆ ਬਾਈ?
ਕੌਣ ਆ ਬਾਈ ਓਏ? ਆ ਜਾ ਬਾਈ। ਆਸ਼ਨ ਤੂੰ ਆ, ਆ ਜਾ ਫਿਰ ਬਹਿ ਜਾ।
ਹੋਰ ਬਾਈ ਕਿਵੇਂ ਆ?
ਠੀਕ ਆ ਬਾਈ, ਤੂੰ ਦੱਸ।
ਵਧੀਆ ਯਾਰ, ਕੀ ਕਰਦਾ ਸੀ?
ਬਸ ਸੁੱਤਾ ਉੱਠਿਆ ਸੀਗਾ। ਤੂੰ ਸੁਣਾ ਬਾਈ, ਕੀ ਕਰਦਾ ਹੁਣ ਅੱਜ ਕੱਲ?
ਕਰਨਾ ਕੀ ਆ, ਵਿਹਲੇ ਹੁੰਨੇ ਆ।
ਆਪਾਂ ਯਾਰ ਉੱਥੇ ਨਾ ਚੱਲੀਏ ਜਿੱਥੇ ਲੰਗਰ ਜੇ ਬਾਹਲੇ ਹੁੰਦੇ ਆ, ਠੰਡ ਦਾ ਮੇਲਾ ਜਿਹਾ ਲੱਗਦਾ।
ਯਾਰ ਠੰਡਾ 'ਚ ਕਿਹੜਾ ਮੇਲਾ ਲੱਗਦਾ ਯਾਰ, ਮੈਨੂੰ ਤਾਂ ਪਤਾ ਨਹੀਂ।
ਉੱਥੇ ਯਾਰ ਜਿੱਥੇ ਬਾਬੇ ਦੇ ਮੁੰਡੇ ਸ਼ਹੀਦ ਹੋਏ ਸੀ।
ਯਾਰ ਕਿਹੜੀ ਜਗ੍ਹਾ ਕਹਿਣਾ ਤੂੰ ਮੇਲੇ ਲੱਗਦਾ, ਮੈਨੂੰ ਤਾਂ ਪਤਾ ਨਹੀਂ।
ਇੱਥੇ ਯਾਰ ਟਰੈਕਟਰ ਲੈ ਕੇ ਆਂਦੇ ਨੇ ਲੋਕ, ਵੱਡੇ ਵੱਡੇ ਡੀਜੇ ਲਾ ਕੇ ਲੈ ਕੇ ਆਂਦੇ ਨੇ, ਵੱਡੇ ਟਾਇਰ ਪਵਾ ਕੇ ਲੈ ਕੇ ਆਂਦੇ ਨੇ। ਉੱਥੇ ਯਾਰ ਜਿੱਥੇ ਆਪਾਂ ਟਰੈਕਟਰ ਲੈ ਕੇ ਗਏ ਸੀ, ਜਿੱਥੇ ਮੂਸੇ ਵਾਲੇ ਦਾ ਗਾਣਾ ਲਾਇਆ ਸੀ ਆਪਾਂ, ਤੇ ਆਪਾਂ ਕਿਸੇ ਨੂੰ ਰਲਣ ਵੀ ਨਹੀਂ ਦਿੱਤਾ ਸੀ ਨਾਲ।
ਅੱਛਾ, ਹੁਣ ਲੱਗ ਗਿਆ ਪਤਾ, ਸਰਹੰਦ ਕਹਿਣਾ ਤੂੰ।
ਹਾਂ, ਉੱਥੇ ਉੱਥੇ।
ਚੱਲ ਚੱਲ ਵੜਦੇ ਆ ਫਿਰ, ਤਾਂ 2 ਦਿਨ ਪਏ ਨੇ, ਤਿਆਰੀ ਤੂਰੀ ਕਰ ਲੈਨੇ ਆਪਾਂ, ਨਾਲੇ ਦਾੜ੍ਹੀ ਦੂੜੀ ਕਰਾ ਆਉਣੇ ਆ।
ਗੱਲ ਤਾਂ ਤੇਰੀ ਸਹੀ ਆ, ਮੈਂ ਤਾਂ ਨੱਤੀਆਂ ਪਾ ਕੇ ਪੈਂਟ ਸ਼ਰਟ ਪਾ ਕੇ ਜਾਊਂਗਾ। ਅਸਲ ਬਾਈ ਤੂੰ ਐਂ ਕਰੀਂ, ਇੱਕ ਦੋ ਬੰਦੇ ਹੋਰ ਇਕੱਠੇ ਕਰ ਲਈਂ, ਆਪਾਂ ਮੰਡੀਰ ਮੰਡੀਰ ਚੱਲਾਂਗੇ ਇਕੱਲੇ, ਆਪਾਂ ਸਿਆਣੇ ਨੂੰ ਨੀ ਲੈ ਕੇ ਜਾਂਦੇ। ਨਾਲੇ ਇੱਕ ਗੱਲ ਹੋਰ, ਤਾਸ਼ ਵੀ ਲੈ, ਸਾਰੇ ਰਾਹ ਕੁੱਟਦੇ ਹੀ ਜਾਵਾਂਗੇ।
ਬਈ ਚੱਲੀਏ ਫਿਰ, ਗੱਲ ਤਾਂ ਤੇਰੀ ਸਹੀ ਆ, ਨਾਲੇ ਇੱਕ ਦੋ ਮੁੰਡੇ ਨੂੰ ਹੋਰ ਕਹਿ ਦਾਂਗੇ।
ਚੱਲ ਬਾਈ ਚੱਲ। ਆਹੀ ਨੇ ਤੇਰੇ ਯਾਰ ਜਿਹੜੇ ਆਏ ਨੇ। ਕਰਦੇ ਗੱਲ।
ਓਏ ਹਾਂ ਸੁਮਨ, ਕਿਵੇਂ ਆ?
ਵਧੀਆ ਬਾਈ, ਤੁਸੀਂ ਦੱਸੋ।
ਕਿੱਧਰ ਦੀ ਤਿਆਰੀ?
ਅਸੀਂ ਨਾ ਸਰਹੰਦ ਜਾਣ ਦੀ ਤਿਆਰੀ ਕਰੀ ਜਾਂਦੇ ਸੀ।
ਸਰਹੰਦ?
ਹਾਂ।
ਉਹ ਕਿੱਥੇ?
ਉਹ ਯਾਰ ਜਿੱਥੇ ਲੰਗਰ ਬਾਹਲੇ ਲੱਗਦੇ, ਦਹੀਂ ਭੱਲੇ ਦੇ, ਟਿੱਕੀਆਂ ਦੇ, ਗੁਲਾਬ ਜਾਮਣਾਂ ਦੇ।
ਹੋਰ।
ਭਾਂਤ ਭਾਂਤ ਦੇ ਲੰਗਰ ਹੁੰਦੇ ਨੇ ਜਿੱਥੇ।
ਅੱਛਾ, ਜਿੱਥੇ ਆਪਾਂ ਪਿਛਲੀ ਵਾਰ ਟਰੈਕਟਰ ਲੈ ਕੇ ਗਏ ਸੀ ਵੱਡਾ, ਡੀਜ਼ਲ ਲਾ ਕੇ।
ਹਾਂ।
ਅੱਛਾ, ਉੱਥੇ, ਠੀਕ ਆ।
ਚੱਲ ਫਿਰ ਚੱਲ ਵੜਾਂਗੇ।
ਚੱਲ ਵੜਾਂ ਤੇ ਕਰ ਲੋ।
ਟਰੈਕਟਰ ਕਰ ਲਓ ਤੁਹਾਡਾ ਵਾਲਾ ਵੱਡਾ।
ਉਹਦਾ ਘਰੇ ਬਸ ਹੁਣ।
ਡੀਜ਼ਲ ਵਾਲੇ ਵੱਡਾ।
ਹਾਂ, ਲਵਾਉਣ ਜਾਣਾ ਬਸ ਹੁਣ।
ਅੱਛਾ।
ਕੋਈ ਬੁੜ੍ਹਾ ਠੀਰਾ ਨਾ ਲੈ ਕੇ ਜਾਇਓ।
ਨਾ ਨਾ, ਆਪਾਂ ਨੌਜਵਾਨ ਹੀ ਚੱਲਾਂਗੇ ਸਾਰੇ। ਹਾਂ।
ਇੱਕ ਉਹ ਚੱਕ ਲਿਓ, ਰਾਹ ਚ ਕੁੱਟਦੇ ਜਾਵਾਂਗੇ ਤਾਂ।
ਤਾਸ਼ ਉਹ ਤਾਂ ਚੱਕ ਲਾਂਗੇ।
ਚੱਲ ਅਸੀਂ ਕੱਪੜੇ ਕੁੱਪੜੇ ਲਿਆਉਣੇ ਆ, ਫਿਰ ਚੱਲਾਂਗੇ ਆਪਾਂ।
ਚਲੋ ਚਲੋ।
ਚੰਗਾ ਬਈ, ਦੱਸ ਦਿਓ ਠੀਕ ਹੈ ਜਾਂਦੇ ਵੇਲੇ।
ਲੈ ਬਈ, ਹੁਣ ਮਹਿੰਦਰੇ ਤੇ ਤੇਰੇ ਵਾਲੇ ਤੇ ਮਾਰ ਲਾ ਕੱਪੜਾ।
ਉਹ ਤਾਂ ਮਾਰਦਾ ਯਾਰ ਮੈਂ, ਨਾਲੇ ਡਿੱਕ ਜਿਹਾ ਲਵਾ ਕੇ ਲਿਆ ਮੈਂ, ਹੁਣ ਚੱਲਦੇ ਚੱਲ।
ਹਾਂ ਚੱਲ, ਨਾ ਟਾਇਰ ਪਵਾ ਲਿਆ ਵੱਡੇ।
ਹਾਂ, ਚੱਲ ਚੱਲ ਚੱਲਦੇ ਆ, ਖੜਾ ਸਾਹਮਣੇ ਹੀ, ਚੱਲ ਕੱਪੜਾ ਮਾਰਦੇ ਇੱਥੇ।
ਆ ਜਾ ਫਿਰ। ਉਹ ਬਈ, ਤੇਰਾ ਆਪਣੇ ਪਿੰਡ ਦੇ ਗ੍ਰੰਥੀ ਨੂੰ ਤਾਂ ਪੁੱਛ ਆਉਂਦੇ ਬਾਬੇ ਨੂੰ, ਪਿਛਲੀ ਵਾਰ ਆਪਾਂ ਨੂੰ ਨਿਹੰਗਾਂ ਨੇ ਇੰਨਾ ਕੁੱਟਿਆ ਸੀ।
ਕੀ ਹੋਇਆ ਬਾਬਾ ਜੀ ਨੂੰ ਪੁੱਛਣ ਨੂੰ ਓਏ, ਤੂੰ ਤਾਂ ਊਈਂ ਆਪਦੀ ਮਰੀ ਜਾਂਦਾ ਰਹਿਣਾ ਗਾ। ਆਪਾਂ ਮੂਸਾ ਲਾ ਕੇ ਚੱਲਾਂਗੇ। ਸੀਗਾ 911 ਵਰਗਾ।
ਨਜ਼ਾਰਾ ਆ ਗਿਆ ਨਾ ਬਾਈ।
ਤੋੜ ਹੀ ਨਹੀਂ ਹੈਗਾ ਆਪਣੇ ਵਾਲੇ ਡੀਜੇ ਦਾ। ਬਸ ਮੈਂ
ਤਾਕੀ ਪੈ ਗਈ ਬਈ, ਕੱਲਾ ਆਪਣਾ ਹੀ ਸੁਣਦਾ ਸੀ ਟਰੈਕਟਰ ਇਹਦਾ, ਝੋਟੇ ਦਾ।
ਨਾਲ ਦਾ ਕੋਈ ਹੈ ਹੀ ਨਹੀਂ ਸੀ ਮੁਕਾਬਲਾ।
ਰਲਣ ਦਿੰਦੇ ਸੀ ਮਰ ਮੈਂ।
ਇਹ ਤਾਂ ਹੁਣ ਤਾਂ ਕੋਈ ਚੱਕਰ ਹੀ ਨਹੀਂ ਹੋਇਆ, ਬੂਫਰਾਂ ਨੇ ਧੱਕ ਪਾਈ ਰੱਖੀ ਉੱਥੇ।
ਹਾਂ।
ਅਗਲੀ ਵਾਰੀ ਵੀ ਚੱਲਾਂਗੇ, ਬਸ ਅਸੀਂ ਤਿਆਰ ਰਹੋ।
ਲੰਗਰ ਕਿੰਨੇ ਸਵਾਦ ਸੀ ਨਾ।
ਲੰਗਰ ਤਾਂ ਕੋਈ ਛੱਡੇ ਨਹੀਂ ਲੰਗਰ ਤਾਂ।
ਆ ਬਾਈ ਨੂੰ ਕੀ ਹੋ ਗਿਆ? ਹਾਂ ਬਾਈ।
ਤੈਨੂੰ ਸ਼ਰਮ ਨਹੀਂ ਆਉਂਦੀ? ਸਾਡੇ ਘਰੇ ਮਰਗਤ ਹੋ ਰਹੀ ਆ, ਤੂੰ ਗਾਣੇ ਲਾਈ ਬੈਠਾ।
ਮੈਥੋਂ ਗਲਤੀ ਹੋ ਗਈ ਯਾਰ, ਮੈਨੂੰ ਪਤਾ ਨਹੀਂ ਸੀ। ਪਰ ਇੱਕ ਗੱਲ ਕਹਾਂ ਬਈ?
ਦੱਸ ਬਾਈ।
ਬਈ ਜਦੋਂ ਆਪਾਂ ਸਰਹੰਦ ਜਾਣਾ ਸੀ, ਉਦੋਂ ਤਾਂ ਤੂੰ ਐਂ ਕਹਿੰਦਾ ਸੀ ਵੀ ਆਪਾਂ ਮੂਸੇ ਵਾਲੇ ਦੇ ਗਾਣੇ ਲਾ ਕੇ ਚੱਲਾਂਗੇ, ਹਨਾ, ਵੀ ਡਿੱਕ ਲਾ ਕੇ ਚੱਲਾਂਗੇ ਵੱਡੇ। ਤੇ ਹੁਣ ਤੂੰ ਆਪਦੇ, ਤੁਹਾਡੇ ਮਰਗਤ ਹੋ ਰਹੀ ਆ ਤੇ ਉਹ ਆਪਦੇ ਵਾਰੀ ਤੂੰ ਐਂ ਕਰਨ ਲੱਗ ਗਿਆ। ਤੈਨੂੰ ਯਾਦ ਨਹੀਂ ਹੈਗੇ? ਚੱਲ ਤੁਹਾਡੇ ਘਰੇ ਤਾਂ ਫੇਰ ਵੀ ਕੋਈ ਵੱਡੀ ਉਮਰ ਦਾ ਮਰਿਆ ਹੋਊਗਾ। ਉਹ ਵਿਚਾਰੇ 7 ਸਾਲ ਦਾ ਇੱਕ ਸਾਹਿਬਜ਼ਾਦੀ ਤੇ ਇੱਕ ਸਾਹਿਬਜ਼ਾਦੇ 9 ਸਾਲ ਦੀ ਸ਼ਹੀਦ ਹੋਏ ਨੇ, ਉਹਨਾਂ ਬਾਰੇ ਯਾਦ ਨਹੀਂ ਤੁਹਾਨੂੰ?
ਤੇਰੀ ਗੱਲ ਤਾਂ ਸਹੀ ਸੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਬਾਈ। ਕੀ ਹੋਇਆ ਬਾਬਾ ਜੀ ਨੂੰ ਪੁੱਛ ਨੂੰ ਓਏ, ਤੂੰ ਤਾਂ ਊਈਂ ਆਪਦੀ ਮਰੀ ਜਾਂਦਾ ਰਹਿਣਾ ਗਾ। ਆਪਾਂ ਮੂਸਾ ਲਾ ਕੇ ਚੱਲਾਂਗੇ। ਮਾਫ ਕਰ ਦੇ, ਚੱਲ ਮੈਥੋਂ ਗਲਤੀ ਵੱਡੀ ਹੋ ਗਈ। ਚੱਲ ਹੁਣ ਆਪਾਂ ਅੱਗੇ ਵੀ ਲੋਕਾਂ ਨੂੰ ਐਂ ਦੱਸਾਂਗੇ ਵੀ, ਪਰ ਆਪਾਂ ਕਦੇ ਕਈ ਨੱਦੀਆਂ ਨਹੀਂ ਪਾ ਕੇ ਜਾਣੀਆਂ, ਤਾਂਸ ਨਹੀਂ ਕੁੱਟਣਾ, ਤੇ ਜਦੋਂ ਵੀ ਜਾਣਾ ਸੱਚੇ ਦਿਲੋਂ ਜਾਣਾ ਬਾਈ। ਜੇ ਸ੍ਰੀ ਫਤਿਹਗੜ੍ਹ ਸਾਹਿਬ ਜਾਣਾ ਨਾ ਬਾਈ, ਗੁਰੂ ਦੇ ਲਾਲਾਂ ਨੂੰ ਯਾਦ ਕਰਨਾ, ਨਾ ਕਿ ਬਾਈ ਉੱਥੇ ਮੇਲਿਆਂ 'ਚ ਘੁੰਮ ਫਿਰ ਕੇ ਆਉਣਾ।
ਜਿਸ ਤਰ੍ਹਾਂ ਕਿ ਤੁਸੀਂ ਨੇ ਵੇਖਿਆ ਵੀਡੀਓ ਦੇ ਵਿੱਚ, ਬੱਚਿਆਂ ਨੇ ਬਹੁਤ ਹੀ ਸੋਹਣਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ, ਕਿਉਂਕਿ ਵੈਸੇ ਸਾਡੀ ਫਿਤਰਤ ਇਹ ਹੋ ਗਈ ਕਿ ਅਸੀਂ ਐਦਾਂ ਦੀਆਂ ਵੀਡੀਓਜ਼ ਨੂੰ ਸ਼ੇਅਰ ਕਰਕੇ ਰਾਜੀ ਨਹੀਂ ਹੈਗੇ। ਹੋਰ ਗੰਦ ਮੰਦ ਲੱਚਰ ਦਾ ਕਿੰਨੀ ਮਰਜ਼ੀ ਦਿਖਾ ਦਿਓ, ਉਹਨੂੰ ਜ਼ਿਆਦਾ ਪ੍ਰਮੋਟ ਕਰ ਦਾਂਗੇ। ਕੋਈ ਚੰਗੀ ਚੀਜ਼ ਲੈ ਕੇ ਆਉਂਦਾ, ਉਹਨੂੰ ਜਮੀ ਨਹੀਂ ਸ਼ੇਅਰ ਕਰਦੇ ਮਾਂ ਦੇ ਪੁੱਤ। ਤੇ ਹੁਣ ਤੁਸੀਂ ਵੇਖੋ ਕਿ ਇਹ ਮੈਸੇਜ ਉਹਨਾਂ ਵੀਰਾਂ ਲਈ ਸੀ ਜਿਹੜੇ ਵੀਰ ਇਸ ਤਰੀਕੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦੇ ਨੇ। ਉਹਨਾਂ ਵੀਰਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਤੁਹਾਨੂੰ ਮੀਡੀਆ ਵੀ ਕੈਪਚਰ ਕਰਦਾ ਹੈ ਤੇ ਤੁਹਾਡੀਆਂ ਵੀਡੀਓਜ਼ ਵੀ ਕਿੰਨੀਆਂ ਵਾਇਰਲ ਹੁੰਦੀਆਂ ਨੇ। ਤੁਸੀਂ ਆਉਣ ਵਾਲੇ ਬੱਚਿਆਂ ਨੂੰ ਕੀ ਦੇ ਰਹੇ ਹੋ ਥਾਲੀ 'ਚ ਪਰੋਸ ਕੇ, ਸਮਝ ਕੇ ਵੇਖੋ ਤੁਸੀਂ। ਤੁਹਾਡੇ ਤੋਂ ਅੱਜ ਕੱਲ੍ਹ ਹਰੇਕ ਬੱਚਾ ਜਿਹੜਾ ਉਹ ਫੋਨ ਤੇ ਲੱਗਿਆ ਹੋਇਆ। ਬੱਚਾ ਮਾਂ ਪਿਓ ਤੋਂ ਬਾਹਰੋਂ ਘੱਟ ਸਿੱਖਦਾ, ਫੋਨ 'ਚੋਂ ਜ਼ਿਆਦਾ ਸਿੱਖਦਾ। ਇਸ ਲਈ ਬੱਚਿਆਂ ਨੂੰ ਉਹੀ ਪਰੋਸ ਕੇ ਦਿਓ ਜਿੱਦਾਂ ਦਾ ਤੁਸੀਂ ਚਾਹੁੰਦੇ ਹੋ। ਹੁਣ ਕੀ ਪਰੋਸ ਕੇ ਦੇ ਰਹੇ ਹੋ ਤੁਸੀਂ? ਗਲ ਵਿੱਚ ਚੈਨਾਂ ਪਾ ਕੇ, ਨੱਤੀਆਂ ਪਾ ਕੇ, ਬਾਲ ਕਟਾ ਕੇ ਤੁਸੀਂ ਐਦਾਂ ਯਾਰ ਸਭਾ 'ਚ ਜਾ ਰਹੇ ਹੋ, ਐਦਾਂ ਸ਼੍ਰੀ ਫਤਿਹਗੜ੍ਹ ਸਾਹਿਬ ਗੁਰੂ ਗੋਬਿੰਦ ਸਿੰਘ ਨੂੰ ਜਾ ਕੇ ਦਿਖਾ ਰਹੇ ਹੋ ਵੀ ਦੇਖ ਗੁਰੂ ਕਲਗੀਧਰ, ਤੇਰੇ ਪੁੱਤ ਆ ਗਏ। ਤੁਹਾਨੂੰ ਦੇਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਯਾਦ ਕਰੋ, ਇਹ ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਤੁਹਾਡੇ ਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤ ਵੇਖਣੇ ਸੀ। ਕਿਹੜੇ ਤਰੀਕੇ ਨਾਲ ਜਾ ਰਹੇ ਹੋ? ਸੰਗਾਂ, ਦਮਾਲਾ ਸਾਹਿਬ, ਪੱਗਾਂ ਸਜਾ ਕੇ, ਸਰਦਾਰ ਬਣ ਕੇ, ਕੇਸ ਦਾੜ੍ਹੇ ਪ੍ਰਕਾਸ਼ ਕਰਕੇ ਜਾਇਆ ਕਰੋ, ਨਾ ਕਿ ਆਹ ਜਲੂਸ ਕੱਢ ਕੇ ਜਾਇਆ ਕਰੋ। ਮੈਂ ਤੁਹਾਡੀ ਨਿੰਦਿਆ ਨਹੀਂ ਕਰਦਾ, ਜਿੰਨੀ ਸ਼ਰਧਾ ਮੋਨਿਆਂ ਦੇ ਵਿੱਚ ਹੋਊ ਤਾਂ ਸ਼ਾਇਦ ਮੇਰੇ ਪੱਗ ਵਾਲੇ 'ਚ, ਦਾੜ੍ਹੀ ਵਾਲੇ 'ਚ ਘੱਟ ਹੋਊਗੀ, ਪਰ ਫਿਰ ਵੀ ਇੱਕ ਯਾਰ ਤੁਸੀਂ ਸੰਦੇਸ਼ ਦਿਓ ਲੋਕਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਤੇ ਅਸੀਂ ਐਦਾਂ ਸਭਾ ਬਣਾਈ। ਤੁਹਾਨੂੰ ਮੀਡੀਆ ਕੈਪਚਰ ਕਰਕੇ ਕਿੱਥੋਂ ਤੱਕ ਤੁਹਾਡੀਆਂ ਗੱਲਾਂ ਬਾਤਾਂ ਜਾਂਦੀਆਂ, ਯਾਦ ਕਰੋ। ਇਸ ਲਈ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਮਾਫੀ ਮੰਗਦੇ ਹਾਂ। ਬਾਕੀ ਕਮੈਂਟ ਬਾਕਸ ਵਿੱਚ ਆਪਣੇ ਕਮੈਂਟ ਕਰਿਓ, ਜੇ ਕੋਈ ਗਲਤੀ ਹੈ ਤਾਂ ਅਸੀਂ ਦਰੁਸਤ ਕਰਾਂਗੇ ਉਸ ਗਲਤੀ ਨੂੰ। ਤੇ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।